ਨੀ ਆ ਨਿਰਾ ਹੀ ਲੂਣ ਫੂਕ ਲਿਆਈ ਆ ਹੈ, ਖੰਡ ਦੇ ਥਾਂ ਤੇ ਆਪਦਾ ਤੂੰ ਲੂਣ ਪਾਤਾ ਵਾ। ਤੈਨੂੰ ਇਹਨਾਂ ਨੀ ਦਿਖਿਆ ਵਿੱਚ ਖੰਡ ਪਾਉਣੀ ਆ? ਆ ਸਾਰੀਆਂ ਚੀਜ਼ਾਂ ਚੀਜ਼ਾਂ ਪਾ ਕੇ ਤੇ ਉਹਨਾਂ ਦਾ ਵੀ ਤੂੰ ਨਾਸ ਕਰ ਦਿੱਤਾ ਵਾ। ਜੇ ਬਣਾਉਣਾ ਨਹੀਂ ਆਉਂਦਾ ਤਾਂ ਨਾ ਹੀ ਬਣਾਉਂਦੀ। ਇਹਦੇ ਕੋਲ ਬਣਾਉਣ ਖਣੋ ਕਿ ਤੁੜਿਆ ਇਹ।
ਉਹ ਮੰਮੀ, ਤੁਹਾਨੂੰ ਭੁਲੇਖਾ ਲੱਗਦਾ ਹੋਣਾ ਵਾ, ਐਡੀ ਵੀ ਨਿਆਣੀ ਨੀ ਗੀ ਉਹ ਕਿ ਕੜਾਹ 'ਚ ਖੰਡ ਦੀ ਥਾਂ ਤੇ ਲੂਣ ਪਾ ਦੂਗੀ। ਮੈਂ ਚੈੱਕ ਕਰਕੇ ਵੇਖਣਾ ਵਾ।
ਅੱਛਾ, ਮੈਂ ਕਰ ਲੈ ਤੂੰ ਵੀ।
ਉਹ ਮੇਰੀ ਗੱਲ ਸੁਣੋ।
ਤੁਹਾਡਾ ਮੂੰਹ ਮੇਰੇ ਦਾ ਨਾ ਬੁਖਾਰ ਬਖੂਰ ਨਾਲ ਨਾ ਹੋਰ ਤਰ੍ਹਾਂ ਦਾ ਹੋਇਆ ਹੋਣਾ ਵਾ।
ਹਾਂ ਤੇ ਮੈਨੂੰ ਖੰਡ ਲੂਣ ਦਾ ਕਾਕਾ ਪਤਾ ਹੀ ਨਹੀਂ ਰਹਿ ਗਿਆ।
ਉਹ ਚਲੋ ਇੱਕ ਮਿੰਟ ਮੈਂ ਚੈੱਕ ਕਰਦਾ ਵਾ।
ਲੈ
ਕੁੜੀਏ
ਬਸ ਲੱਗ ਗਿਆ ਪਤਾ ਨਾ, ਉਹ ਕਦੀ ਰਸੋਈ 'ਚ ਵੜੀ ਹੋਵੇ ਤਾਂ ਤਾਂ ਵਾ ਨਾ, ਉਹ ਰਸੋਈ ਰਸੋਈ 'ਚ ਤੇ ਕਦੀ ਵੜੀ ਨਹੀਂ ਹੋਣੀ। ਖੰਡ ਤੇ ਲੂਣ ਦਾ ਤੈਨੂੰ ਪ- ਪਤਾ ਕਿੱਥੋਂ ਲੱਗੂਗਾ? ਲ- ਭਰ ਲਈ ਨਾ ਲੂਣ ਦੇ ਨਾਲ।
ਕੁੜੀਏ ਬਿਲਕੁਲ ਹੀ ਨਹੀਂ ਪਤਾ ਤੈਨੂੰ ਰਸੋਈ ਬਾਰੇ ਕੁਛ ਵੀ।
ਨਹੀਂ ਨਹੀਂ ਭਾਜੀ, ਮੈਂ ਤੇ ਖੰਡ ਹੀ ਪਾਈ, ਹੋ ਸਕਦਾ ਭਾਂਡਿਆਂ ਨੂੰ ਲੂਣ ਲੱਗਾ ਹੋਵੇ ਕੌਲੀਆਂ ਨੂੰ ਕਿਤੇ।
ਪਰ ਬਾਹੂ ਕੌਲੀਆਂ ਨੂੰ ਇੰਨਾ ਥੋੜੀ ਲੂਣ ਲੱਗਣਾ, ਨਿਰਾ ਇਹ ਤੇ ਜ਼ਹਿਰ ਹੋ ਗਿਆ ਵਾ।
ਇਹ ਤੇ ਐਵਾਂ ਜਿੱਦਾਂ ਕੌਲੀਆਂ 'ਚ ਲੂਣ ਪਾ ਕੇ ਲੈ ਆਈ ਆ। ਆ ਲੈ ਫੜ, ਆਪੇ ਖਾ ਲਾ।
ਆ ਲੈ ਜਾ ਬਾਹੂ ਇਹਨਾਂ ਨੂੰ।
ਇਹ ਖਾਣ ਵਾਲਾ ਹੀ ਨੀਗਾ।
ਪਹਿਲੀ ਰਸੋਈ ਉਹ ਵੀ ਇਹਨੇ ਗਵਾ ਲਈ।
ਓਏ ਹੋਏ ਹੋਏ ਹੋਏ।
ਅਕਲ ਤੇ ਹੈ ਹੀ ਨਹੀਂ, ਕੀ ਪਤਾ ਕਿਹੜੀ ਗੱਲੋਂ ਵਸੀ ਨਹੀਂ ਵਸੀ, ਉਹ ਕੰਮ ਇੱਥੇ ਕਰਤਾ ਆਣ ਕੇ।
ਉਹ ਹੀ ਨਾ ਉਹਨੂੰ ਕੋਈ ਦੇਖਦਾ ਨਹੀਂ ਨਾ, ਤਾਂ ਉਹ ਲੈ ਆ ਆ ਚੌਧਰੀ ਦੇ ਚੰਦ ਵਿਆਹ ਲੈ ਆਈ ਓ।
ਹਾਏ ਹਾਏ, ਮੈਂ ਤੇ ਖੰਡ ਹੀ ਪਾਈ ਆ, ਮੋਟੀ ਖੰਡ ਦਿਸਣ ਡਈ ਆ। ਜੇ ਬੂਰਾ ਹੋਵੇ ਤੇ ਤਾਂ ਵੀ ਆ, ਵੇਖਾਂ ਤੇ ਸਹੀ। ਵਾਕਈ ਬੜਾ ਲੂਣ ਹੈ। ਭਲਾ ਇਹਦੇ ਚ ਵੀ ਆ? ਨਹੀਂ, ਇਹ ਤੇ ਮਿੱਠਾ ਵਾ। ਮੈਂ ਕਿਹਾ ਸੀ ਮੰਮੀ ਨੂੰ ਵੀ ਭਾਂਡਿਆਂ 'ਚ ਲੂਣ ਹੋਣਾ ਲੱਗਾ, ਜਾਂ ਮੈਂ ਕੌਲੀਆਂ ਧੋ ਕੇ ਤੇ ਪਾ ਕੇ ਖੜਦੀ ਆ। ਇਹ ਕੋਈ ਕੌਲੀਆਂ ਦਾ ਹੀ ਚੱਕਰ ਬਣਿਆ ਵਾ। ਇੰਨਾ ਤਾਂ ਮੈਨੂੰ ਪਤਾ ਸੀ ਕਿ ਇਹ ਲੂਣ ਵਾਲਾ ਨਹੀਂ ਹੋ ਸਕਦਾ।
ਮੰਮੀ ਤੁਹਾਨੂੰ ਤਾਂ ਲੰਘਿਆ ਨਹੀਂ, ਮੈਂ ਤਾਂ ਔਖੀ ਸੌਖੀ ਖਾ ਹੀ ਲਿਆ ਵਾ। ਮੈਂ ਕੀ ਅੰਨ ਦਾ ਅਪਮਾਨ ਕਰਨਾ ਵਾ, ਪਰ ਲੂਣ ਇੰਨਾ ਜ਼ਿਆਦਾ ਵਾ ਨਾ ਵਿੱਚ, ਮੈਂ ਕਿਹਾ ਜ਼ਿਆਦਾ ਖਾ ਲਿਆ ਤੇ ਬਿਮਾਰ ਹੀ ਹੋਊਂਗੀ ਫਿਰ ਮੈਂ।
ਤੇ ਫਿਰ ਕਿਉਂ ਖਾਣ ਡਈ ਤੂੰ ਵੀ? ਕੌਲੀ ਵਿੱਚੇ ਧਰ ਦੇਣੀ ਸੀ।
ਮੇਰੀ ਗੱਲ ਸੁਣ, ਹੁਣ ਕੋਈ ਫਾਇਦਾ ਨਹੀਂ ਲਿਆਉਂਦਾ, ਜਾ ਕੇ ਤੇ ਕੁੱਤਿਆਂ ਨੂੰ ਪਾ ਦੇ ਆ, ਫੇਰ ਲੂਣ ਖਵਾ ਲੈਣਾ ਸੀ ਸਾਨੂੰ ਹੁਣ।
ਨਹੀਂ ਨਹੀਂ ਮੰਮੀ ਜੀ, ਤੁਸੀਂ ਆ ਲਓ ਇੱਕ ਵਾਰੀ ਖਾ ਕੇ ਤੇ ਵੇਖੋ।
ਅੱਗੇ ਮੈਂ ਖਾ ਕੇ ਵੇਖਿਆ ਸੀ ਕਿੰਨਾ ਲੂਣ ਸੀ, ਹੁਣ ਫੇਰ ਤੂੰ ਲੈ ਆਈ।
ਨਾ ਹੁਣ ਇਹ ਕੋਈ ਬਾਰਾ ਬਣ ਗਿਆ ਵਾ।
ਨਹੀਂ ਮੰਮੀ, ਮੈਂ ਦੂਜਾ ਹੀ ਲੈ ਕੇ ਆਈ ਆ, ਤੁਸੀਂ ਖਾ ਕੇ ਤੇ ਵੇਖੋ।
ਹੁਣ ਫੇਰ ਬਣਾ ਲਿਆਈ ਆ?
ਨਹੀਂ ਬਣਾਇਆ ਨਹੀਂ, ਮੈਂ ਕੜਾਹੀ ਚੋਂ ਲੈ ਕੇ ਆਈ ਆ ਹੁਣ।
ਕੜਾਈ ਕੜਾਈ ਚ ਕਿੱਥੋਂ ਆ ਗਿਆ ਹੁਣ?
ਫੜੋ। ਮੰਮੀ, ਉਹ ਚ ਨਹੀਂ ਹੈਗਾ ਲੂਣ। ਆ ਲਓ ਭਾਜੀ, ਤੁਸੀਂ ਵੇਖੋ, ਚੈੱਕ ਤੇ ਕਰੋ। ਮੰਮੀ ਖਾਓ।
ਮੰਮੀ ਜੀ ਖਾਓ ਤੇ ਸਹੀ।
ਆਇਆ ਫੇਰ ਲੂਣ ਆ।
ਮੰਮੀ ਬਹੁਤਾ ਸਵਾਦ ਈ ਓ, ਖਾ ਹੁਣ।
ਹਾਂ ਅੱਛਾ, ਕਿਉਂ ਹੁਣ ਹੋਰ ਕੁਛ ਵਿੱਚ ਪੈ ਗਿਆ ਹੁਣ?
ਪਤਾ ਨਹੀਂ ਉਹ ਪਰ ਬਲਜੀਤ ਨੂੰ ਕਿਤੇ ਜ਼ਿਆਦਾ ਸਵਾਦ ਕੜਾਹ ਬਣਾਉਂਦੀ ਐ।
ਹੂੰ ਆਹੋ ਰਘਬੀਰ, ਇਹ 'ਚ ਤਾਂ ਨਹੀਂ ਹੈਗਾ ਲੂਣ ਮਾਸਾ ਵੀ।
ਬਹੁਤ ਸਵਾਦ ਈ ਓ।
ਮੰਮੀ ਜੀ ਠੀਕ ਆ, ਸਵਾਦ ਬਣਿਆ ਵਾ?
ਕੀ ਦੰਦੀਆਂ ਕੱਢਣ ਡਈ ਆ? ਕੜਾਹ ਵਰਗਾ ਹੀ ਕੜਾਹ ਵਾ, ਕੋਈ ਅੱਲੋ ਕਰ ਨੀ ਤੂੰ ਬਣਾ ਕੇ ਦੇਤਾ। ਬੜੀ ਤੂੰ ਕਸਰ ਕੱਢ ਦਿੱਤੀ ਹੈ ਨਾ।
ਆਪਣੀ ਮੇਰਾ ਕੜਾਹ। ਚੱਲ ਮੰਮੀ
ਰਘਬੀਰ ਆ ਵੇਖ ਕਿੱਦਾਂ ਰਗਾਂ ਨੂੰ ਲੱਗਣ ਡਿਆ ਈ।
ਉਹ ਚੱਲ ਕੋਈ ਨੀ, ਜਿੱਦਾਂ ਲੱਗੇ ਵਧੀਆ ਹੀ ਆ।
ਵਧੀਆ ਵਾ, ਤੁਹਾਨੂੰ ਤਾਂ ਵਧੀਆ ਹੀ ਲੱਗਣਾ।
ਆ ਤੂੰ ਆ ਸ਼ਗਨ ਦਓ ਤੁਸੀਂ ਕੁੜੀ ਨੂੰ।
ਲੈ ਫੜ ਸਗਨ, ਮਾਸਾ ਜਿੰਨਾ ਕੜਾਹ ਖਾ ਕੇ ਤੇ ਪੰਜ ਸੌ ਰੁਪਈਆ ਦੇਣਾ ਪੈਣ ਡਿਆ।
ਲੈ ਕੁੜੀਏ।
ਮੰਮੀ ਇੱਕੋ ਥਾਂ ਪੈਸੇ ਬੜੇ ਸੀ, ਸਾਂਝਾ ਘਰ ਤੇ ਹੈਗਾ ਵਾ, ਉਸੇ ਜੇਬ ਚੋਂ ਪੰਜ ਸੌ ਉਹ ਕੱਢ ਦਿੱਤਾ ਮੰਮੀ ਦਾ ਤੇ ਉਸੇ ਜੇਬ ਚੋਂ ਉਹ ਕੱਢਿਆ ਤੇ ਪੰਜ ਸੌ ਥੋੜਾ ਸੀ।
ਉਹ ਚੱਲ ਕਿਹੜੇ ਰੋਜ਼ ਰੋਜ਼ ਦੇਣੇ ਆ।
ਚੱਲ ਬਲਜੀਤ ਛੱਡ ਪੁੱਤ, ਜਾਓ ਨੀ ਉੱਠੋ ਜਾ ਕੇ ਰਸੋਈ ਚ ਕੰਮ ਧੰਦਾ ਵੇਖੋ।
ਚੱਲ ਇੱਜ਼ਤ ਰਹਿ ਗਈ, ਮੈਂ ਕੜਾਹੀ ਚੋਂ ਪਾ ਕੇ ਲੈ ਗਈ ਕੜਾਹ। ਮੈਂ ਤੇ ਮਿਆੜੀ ਕੀਤੀ ਸੱਚੀ ਉਹਦੇ ਨਾਲ। ਮੈਂ ਵੀ ਖਰੇ ਕਿਹੜਾ ਬਦਲਾ ਲੈਣ ਡਈ ਆ, ਅੱਗੇ ਖਰੇ ਕਿੰਨੀ ਕੁ ਦੁੱਖਾਂ ਦੀ ਮਾਰੀ ਆ, ਕਿੱਥੋਂ ਕਿੱਥੋਂ ਭਰਜਾਈ ਵੀ ਚੰਗਾ ਨਹੀਂ ਬੋਲਦੀ ਤੇ ਮੈਂ ਮੈਂ ਉਹਦੇ ਨਾਲੋਂ ਵੀ ਵੱਧ ਕੇ ਹੋ ਗਈ ਆ। ਚੱਲ ਮਨਾ, ਉਹਦੀ ਤੇ ਇੱਜ਼ਤ ਰਹਿ ਗਈ, ਇੰਨੀ ਖੁਸ਼ੀ ਮਿਲ ਗਈ ਮੈਨੂੰ ਵੀ ਮੇਰੀ ਗਲਤੀ ਢੱਕੀ ਗਈ।
ਮੰਮੀ ਕੱਪੜੇ ਤੇ ਸੁੱਕ ਗਏ ਆ ਤੇ ਮੈਂ ਕਿਹਾ ਇਹਨਾਂ ਨੂੰ ਨਾਲੋਂ ਨਾਲ ਮੈਂ ਤੈਅ ਕਰਕੇ ਤੇ ਰੱਖ ਦਵਾਂ ਲੰਬਾਰੀ 'ਚ, ਫਿਰ ਵੱਟ ਪੈ ਜਾਂਦੇ ਪਿਆਂ ਪਿਆਂ ਨੂੰ।
ਆਹੋ ਕੱਪੜੇ ਚੱਲ ਤੂੰ ਲੈ ਆਈ ਆ ਤੇ ਪਰ ਏਦਾਂ ਨੀ ਰੱਖਣੇ ਲੀੜੇ ਵੀ ਤੂੰ ਜੋੜ ਕੇ ਤੇ ਐਂ ਤੈਂ ਲਾ ਕੇ ਤੇ ਅਲਮਾਰੀ ਚ ਰੱਖ ਦੇ, ਇਹਨਾਂ ਨੂੰ ਪ੍ਰੈਸ ਕਰਕੇ ਰੱਖਣੇ ਆ।
ਕਿਉਂ ਮੰਮੀ ਜੀ?
ਏਦਾਂ ਨੀ ਕਦੀ ਪਾਏ ਲੀੜੇ ਪ੍ਰੈਸ ਕਰਨ ਤੋਂ ਬਗੈਰ।
ਸਾਰੇ?
ਹੋਰ ਅਸੀਂ ਤਾਂ ਘਰ ਵੀ ਲੀੜੇ ਅੱਗੇ ਪ੍ਰੈਸ ਕਰਕੇ ਪਾਉਂਦੇ
ਚੱਲ ਹੁਣ ਮੈਂ ਜਲਦੀ ਜੋੜ ਦਿੰਨੀ ਆ ਤੇ ਫਿਰ ਪ੍ਰੈਸ ਕਰ ਲਾਂਗੇ।
ਆ। ਲੀੜੇ ਧੋਤੇ ਨੀ ਤੂੰ?
ਹਾਂਜੀ।
ਆਹ ਤਾਂ ਓਦਾਂ ਹੀ ਮੈਲ ਵਾ ਪਹੁੰਚਾਂ ਦੇ ਵਿੱਚ, ਵੇਖ ਕਿੱਦਾਂ ਹੋਈ ਹੈ ਮੈਲ ਵੇਖ।
ਮੰਮੀ
ਏਦਾਂ ਲੀੜੇ ਧੋਈਦੇ ਆ?
ਮੰਮੀ ਮੈਂ ਤੇ ਮਸ਼ੀਨ 'ਚ ਪਾਏ ਸੀ ਕੱਪੜੇ।
ਆ ਨਾ ਚੱਜ ਨਾ ਧੋਤੇ, ਨਾ ਤੂੰ ਮੈਲ ਕੱਢੀ, ਨਾ ਤੂੰ ਹੋਰ ਵੇਖ ਪਹੁੰਚਿਆਂ ਦਾ ਹਾਲ ਵੇਖ ਆਵੇ, ਗਲ ਤੇ ਵੀ ਵੇਖ ਕਿੱਦਾਂ ਮੈਲ ਚੜੀ ਆ। ਚੰਗੀ ਤਰ੍ਹਾਂ ਧੋਤੇ ਨੀ ਤੂੰ। ਜੇ ਤੇਰੀ ਨਹੀਂ ਨੀਤ ਧੋਣ ਦੀ ਤੇ ਤੂੰ ਧੋਂਦੀ ਨਾ, ਮੈਂ ਆਪੇ ਧੋ ਲੈਂਦੀ।
ਚੱਲ ਕੋਈ ਨੀ, ਲਿਆਓ ਮੰਮੀ ਮੈਂ ਧੋ ਲਿਆਉਂਗੀ।
ਰਹਿਣ ਦੇ ਤੂੰ, ਮੈਂ ਆਪੇ ਧੋ ਲੂੰਗੀ। ਤੂੰ ਬੜੇ ਸਵਾਦ ਦੇ ਅੱਗੇ ਧੋਤੇ ਜਿਹੜੇ ਹੁਣ ਧੋਣੇ, ਮੈਂ ਆਪੇ ਧੋ ਲੈਣੀ।
ਕੀ ਗਾਂਢੀ ਬੜਾ ਹੋਣ ਡਿਆ, ਨਾਲੇ ਬੜਾ ਮੂੰਹ ਬਣਾਇਆ ਈ ਓ।
ਦੀਦੀ ਕੁਛ ਨੀ, ਮੂੰਹ ਤੇ ਨਹੀਂ ਬਣਾਇਆ।
ਮੈਨੂੰ ਪਤਾ ਜਿਹੜੀ ਗੱਲ ਤੂੰ ਮੂੰਹ ਬਣਾਇਆ ਵਾ। ਆ ਏਦਾਂ ਦੇ ਕੱਪੜੇ ਤੇ ਮੰਮੀ ਸਾਡੀ ਕਦੇ ਵੀ ਨੀ ਪਸੰਦ ਕਰਦੀ। ਆ ਮਾੜਾ ਜਿਹਾ ਵੀ ਦਾਗ ਲੱਗਾ ਹੋਏ ਨਾ, ਮੰਮੀ ਸਾਡੀ ਦਾ ਸੁਭਾਅ ਵਾ, ਉਸ ਵੇਲੇ ਦੁਬਾਰਾ ਧੋਣ ਮੈਨੂੰ ਭੇਜ ਦਿੰਦੀ ਆ। ਤੇ ਤੂੰ ਏਦਾਂ ਦੇ ਕੱਪੜੇ ਧੋਨੀ ਆ? ਕਮ ਸੇ ਕਮ ਬੰਦੇ ਦਾ ਇਹ ਸੁਭਾਅ ਹੀ ਜਾਣ ਲਈਦਾ ਹੋਈਦਾ ਵਾ।
ਦੀਦੀ ਚੰਗੇ ਤੇ ਹੈਗੇ, ਹੁਣ ਮੈਨੂੰ ਕੀ ਪਤਾ ਸੀ ਕੋਈ ਨਾ ਕੋਈ ਦਾਗ ਤੇ ਰਹਿ ਹੀ ਜਾਂਦਾ, ਕੋਈ ਦਾਗ ਹੀ ਆਵੇ ਲੋ ਐਸੇ ਲੱਗੇ ਆ ਪਹਿਲੇ ਜਿਹੜੇ ਨਹੀਂ ਮਸ਼ੀਨ ਦੇ ਵਿੱਚ ਨਿਖਰੇ।
ਪੱਕੇ ਪਹਿਲੇ ਨੀ ਗੇ ਲੱਗੇ, ਇਹ ਤੇਰੇ ਕੋਈ ਨੀ ਨਿਖਰੇ, ਤੇ ਤੇਰੇ ਹੱਥਾਂ 'ਚ ਜਾਨ ਹੈ ਨੀਗੀ।
ਹੱਥ ਨਾਲ ਦੀਦੀ ਥੋੜਾ ਧੋਤੇ, ਮੈਂ ਤੇ ਮਸ਼ੀਨ 'ਚ ਹੀ ਪਾਏ ਆ।
ਤੇ ਮਸ਼ੀਨ 'ਚ ਥੋੜੀ ਕਲਰਾਂ ਨਿਖੜਦੀਆਂ ਵਾ, ਇਹ ਹੱਥ ਨਾਲ ਮਲਣੀਆਂ ਪੈਂਦੀਆਂ ਵਾ। ਤੂੰ ਤੇ ਗਿੱਜੀ ਆ ਭੈਣਾ ਮਸ਼ੀਨ 'ਚ ਪਾਉਣ। ਆ ਜਿਹੜੇ ਵਧੀਆ ਵਧੀਆ ਨਵੇਂ ਨਵੇਂ ਕੱਪੜੇ ਆ ਨਾ, ਇਹ ਹੱਥਾਂ ਨਾਲ ਧੋਣੇ ਪੈਂਦੇ ਆ। ਸਾਡੇ ਘਰ ਇਹ ਕੰਮ ਨਹੀਂ ਚੱਲਦਾ, ਤੁਹਾਡੇ ਚੱਲਦਾ ਹੋਣਾ ਵਾ ਫਿਰ।
ਦੀਦੀ ਮੰਮੀ ਸੂਟ ਮੇਰੇ ਕੋਲ ਖੋਹ ਕੇ ਹੀ ਲੈ ਗਏ, ਦੱਸ ਮੈਂ ਧੋ ਦਿੰਦੀ ਨਹੀਂ ਚੰਗਾ ਤੂੰ ਪਿਆ ਤੇ।
ਮੰਮੀ ਦਾ ਸੁਭਾਅ ਭੈਣਾ ਇਸ ਤਰ੍ਹਾਂ ਦਾ ਹੀ ਆ। ਆ ਮੇਰੇ ਕੋਲ ਕੋਈ ਦਾਗ ਰਹਿ ਜਾਂਦਾ ਹੁੰਦਾ ਸੀ ਨਾ, ਆ ਮੂੰਹ ਤੇ ਤੱਕ ਚਪੇੜ ਮਾਰ ਦਿੰਦੀ ਹੁੰਦੀ ਆ। ਤੂੰ ਤੇ ਫਿਰ ਵੀ ਚੰਗੀ ਆ, ਤੇਰੇ ਹੱਥੋਂ ਖੋਹ ਕੇ ਲੈ ਗਈ ਜਿਹੜੀ ਆਪ ਧੋਣ ਲੱਗ ਪਈ ਆ। ਆ ਮੇਰੇ ਤੇ ਸਿਰ 'ਚ ਮਾਰਨਾ ਸੀ, ਨਾਲੇ ਮੇਰੇ ਬੂਥੇ ਤੇ ਚਪੇੜ ਵੀ ਮਾਰ ਦੇਣੀ ਸੀ।
ਦੀਦੀ ਤੁਸੀਂ ਕਹਿੰਦੇ ਤੈਨੂੰ ਕਿਹਾ ਕੁਛ ਨੀ, ਮੰਮੀ ਨੇ ਤੇ ਮੇਰਾ ਅੱਗਾ ਪਿੱਛੇ ਹੀ ਨੋਲਣ ਵਾਲਾ ਨੀ ਛੱਡਿਆ। ਕਿੱਥੇ ਮੇਰੀ ਮੰਮੀ ਤੱਕ ਪਹੁੰਚ ਗਏ, ਤੇਰੀ ਮੰਮੀ ਨੇ ਕੁਛ ਸਿਖਾਇਆ ਨੀ, ਤੈਨੂੰ ਪੜ੍ਹਾਇਆ ਨੀ, ਤੂੰ ਏਦਾਂ ਦਾ ਕੀਤਾ ਏਦਾਂ ਰਹਿ ਤੇ ਦੋ ਦਾਗ ਹੀ ਗਏ ਸੀ, ਫਿਰ ਕੀ ਹੋ ਗਿਆ?
ਗੁਰਮੀਤ, ਇੱਥੇ ਹੀ ਚੁੱਪ ਕਰ ਜਾ। ਸਾਡੇ ਘਰ 'ਚ ਨੀ ਰਿਵਾਜ ਹੈਗਾ ਇੰਨਾ ਬੋਲਣ ਦਾ। ਸੱਸ ਮਾਂ ਜੋ ਮਰਜ਼ੀ ਆਖੇ, ਚੁੱਪ ਕਰਕੇ ਸਹਿਣੀ ਪੈਂਦੀ ਆ। ਨਾਲੇ ਅਸੀਂ ਨਿੱਕੀਆਂ ਵਾਂ, ਉਹ ਡੱਟ ਫਟਕਾਰ ਕੇ ਸਾਨੂੰ ਕੋਈ ਚੰਗੀ ਅਕਲ ਹੀ ਸਿਖਾਉਂਦੀ ਆ। ਹਾਂ ਤੇਰੀ ਗੱਲ ਗਲਤ ਈ ਓ, ਨਾਲੇ ਰਿਵਾਜ ਨੀ ਹੈਗਾ ਸਾਡੇ ਘਰ ਵਾਧੂ ਘਾਟੂ ਬੋਲਣ ਦਾ। ਮੈਂ ਤੇ ਹਜੇ ਚੰਗੀ ਭਲੀ ਸੀ, ਕੋਈ ਮੇਰੇ 'ਚ ਕਾਣ ਗੰਜ ਨੀ, ਤੇ ਤਾਂ ਮੈਨੂੰ ਬਖਸ਼ਦੀ ਨੀ ਮਾਤਾ। ਤੂੰ ਤੇ ਫੇਰ ਵੀ ਛੱਡੀ ਛਡਾਈ ਆ, ਤੈਨੂੰ ਤੇ ਇਹਨੇ ਕਹਿਣਾ ਹੀ ਕਹਿਣਾ।
ਹਾਏ ਰੱਬਾ, ਮੈਂ ਸੋਚਿਆ ਨਹੀਂ ਕਿ ਆ ਵੀ ਕੰਮ ਹੋਊਗਾ, ਮੈਂ ਮਿਹਣਿਆਂ ਜੋਗੀ ਹੋ ਜਾਊਂਗੀ। ਮੈਂ ਤੇ ਆਖਿਆ ਸੀ ਮੰਮੀ ਨੂੰ ਵੀ ਮੈਂ ਨਹੀਂ ਵਿਆਹ ਕਰਾਉਣਾ, ਮੈਂ ਨਹੀਂ ਵਿਆਹ ਕਰਾਉਣਾ, ਪਰ ਮੰਮੀ ਨੇ ਇੱਕੋ ਹੀ ਜਿੱਦ ਫੜੀ ਸੀ, ਤੂੰ ਵਿਆਹ ਕਰਾ ਲਾ, ਤੂੰ ਵਿਆਹ ਕਰਾਏਂਗੀ ਤੇ ਮੇਰੀ ਵੀ ਜਾਨ ਸੌਖੀ ਹੋ ਜਾਊਗੀ। ਪਰ ਮੈਨੂੰ ਤੇ ਪਹਿਲਾਂ ਹੀ ਪਤਾ ਸੀ ਕਿ ਮੈਂ ਜਿੱਥੇ ਜਾਊਂਗੀ ਅਗਲਿਆਂ ਨੇ ਇਹੀ ਮੈਨੂੰ ਮਿਹਣੇ ਤਾਨੇ ਦੇਣੇ ਆ ਕਿ ਤੂੰ ਤੇ ਤਲਾਕ ਹੋ ਕੇ ਆਈ ਆ। ਪਰ ਮੰਮੀ ਕਿੱਥੇ ਮੇਰੀ ਇਹ ਗੱਲ ਨੂੰ ਸਮਝਦੀ ਸੀ। ਚੱਲ ਮਨਾ, ਤੂੰ ਆਪਣਾ ਕੰਮ ਕਰ, ਇੰਨਾ ਦੁਖੀ ਹੋਣ ਦਾ ਕੀ ਫਾਇਦਾ, ਤੇਰੇ ਕਰਮਾਂ 'ਚ ਤਾਂ ਸੁੱਖ ਲੱਗਦਾ ਰੱਬ ਨੇ ਲਿਖਿਆ ਹੀ ਨਹੀਂਗਾ। ਕੱਪੜਿਆਂ ਨੂੰ ਤੇ ਪ੍ਰੈਸ ਮਾਰ।
ਨਾ ਚੱਜ ਨਾਲ ਲੀੜੇ ਧੋਣੇ ਆਉਂਦੇ ਨਾ ਹੋਰ, ਪਤਾ ਨੀ ਕਿੱਥੋਂ ਕੁਚੱਜੀਆਂ ਰੰਨਾਂ ਟੱਕਰਤੀਆਂ ਕਰੇ ਸਾਡੇ ਕਰਮਾਂ 'ਚ।
ਮੰਮੀ ਕੀ ਕਰਨ ਲੱਗੇ ਆ?
ਕੱਪੜੇ ਧੋਣ ਲੱਗੀ ਆਂ।
ਕੀ ਗੱਲ ਆ? ਦੋ ਦੋ ਤੇਰੀਆਂ ਨੌਵਾਂ ਤੇ ਉਹਨਾਂ ਨੇ ਕੱਪੜੇ ਨੀ ਧੋਤੇ, ਤੁਸੀਂ ਆਪ ਧੋਣ ਲੱਗੇ ਹੋ।
ਤੂੰ ਮੇਰਾ ਮੂੰਹ ਬੰਦ ਹੀ ਰਹਿਣ ਦੇ ਹੁਣ, ਫੇਰ ਤੂੰ ਕਹਿਣਾ ਵੀ ਮੇਰੀ ਬੁੱਢੀ ਨੂੰ ਗੱਲਾਂ ਕਰਦੀ ਆ। ਹੈਂ ਕਹਿਤਾ ਕੀ ਆ, ਲੀੜੇ ਧੋਤੇ ਆ, ਲੀੜੇ ਧੋਣ ਲੈ ਗਈ ਸੂਟ ਧੋਣ ਨੂੰ, ਪਹੁੰਚਾ ਤੇ ਕਿਤੇ ਮਾਸਾ ਕਿਤੇ ਸਾਬਣ ਨੀ ਲਾਇਆ, ਬੁਰਸ਼ ਨੀ ਫੇਰਿਆ, ਓਦਾਂ ਹੀ ਗੰਦੇ ਲੀੜੇ ਹੱਥ ਝੋਲਾ ਕੰਮ ਕਰਕੇ ਤੇ ਉੱਥੇ ਮੱਥੇ ਮਾਰੇ ਮੇਰੇ ਉਹਨੇ।
ਤੇ ਕੀ ਉਹਨੇ ਕੀ ਕਹਿਤਾ?
ਆਹੋ ਕੰਮ ਕਰਨ ਆਹੋ।
ਗੁਰਮੀਤ ਨੇ ਮਨਾ ਤਾਂ ਨਹੀਂ ਕੀਤਾ?
ਮਨਾ ਨਹੀਂ ਕੀਤਾ, ਉਹਨਾਂ ਦੀ ਇੰਨੀ ਜੁਰਤ ਵੀ ਨਹੀਂ ਹੈਗੀ ਵੀ ਮੈਨੂੰ ਜਵਾਬ ਦੇਣ। ਪਰ ਮੈਂ ਇਹ ਆ ਵੀ ਮੈਂ ਇਹੋ ਜਿਹੇ ਲੀੜੇ ਕਾਕਾ ਤੈਨੂੰ ਪਤਾ ਵੀ ਫਿਰ ਧੋਤੇ ਨਹੀਂ ਪਾਉਂਦੀ ਹੁੰਦੀ, ਚੱਜ ਨਾਲ ਧੋ ਕੇ ਪਾਉਂਦੀ ਆ। ਮੈਂ ਤੁਹਾਡੇ ਲੀੜੇ ਕਿੰਨੇ ਲਸ਼ਕਾ ਲਸ਼ਕਾ ਰੱਖਦੀ ਹਾਂ, ਉਹਨੇ ਤਾਂ ਹੁਣ ਐਉਂ ਗੁੜ ਗਵਾ ਇੱਕੋ ਕਰਕੇ ਮਾਰੇ ਭਵਾ ਕੇ ਅੰਦਰ।
ਤੇ ਉਹਨੂੰ ਕਹਿਣਾ ਸੀ ਨਾ ਗੁਰਮੀਤ ਨੂੰ।
ਮੈਂ ਨਹੀਂ ਕਿਹਾ ਆ ਵੀ ਮੈਂ ਨਹੀਂ ਕਿਹਾ, ਮੈਂ ਚੁੱਕ ਕੇ ਲੈਣ ਦੇ। ਮੈਂ ਇੰਨੀ ਗੱਲ ਓਦਾਂ ਕਿਹਾ ਹੀ ਸੁਣਾਈ ਕਰ ਆਈ ਆ ਵੀ ਪ੍ਰੈਸ ਆਂਦੀ ਓਦਾਂ ਹੀ ਮੈਂ ਰੱਖ ਦੇਣੀ ਅਲਮਾਰੀ 'ਚ ਲੀੜੇ, ਮੈਂ ਏਦਾਂ ਨਹੀਂ ਰੱਖਣੇ, ਅਲਮਾਰੀ ਦੇ ਵਿੱਚ ਲੀੜੇ ਰੱਖ ਪ੍ਰੈਸ ਕਰਕੇ ਤਿਆਂ ਲਾ ਲਾ ਕੇ ਬੜੇ ਸੋਹਣੇ। ਤੇ ਕਹਿੰਦੀ ਮੈਂ ਤਾਂ ਐਂ ਹੀ ਰੱਖਦੀ ਹੁੰਦੀ ਆ, ਤੇ ਮੈਂ ਸਾਡੇ ਘਰ ਨੀ ਇਹ ਰਿਵਾਜ ਹੈਗਾ। ਇੰਨੀ ਕੁ ਗੱਲ ਮੈਂ ਸੁਣਾਈ ਕਰ ਰਹੀ। ਮੈਂ ਤਾਂ ਆਪਣਾ ਸੂਟ ਵੇਖਿਆ, ਮੈਨੂੰ ਤੇ ਵੇਖ ਕੇ ਅੱਗ ਲੱਗ ਗਈ ਵੀ ਚੱਜ ਨਾਲ ਧੋਤਾ ਨੀ, ਲੈਣ ਨੀ ਦੇਣ ਨੀ।
ਚੱਲ ਮੰਮੀ ਕੋਈ ਗੱਲ ਨਹੀਂ ਆ, ਤੂੰ ਐਵੇਂ ਗੁੱਸੇ 'ਚ ਨਾ ਆਏ ਨਾ ਜ਼ਿਆਦਾ।
ਕਿੱਦਾਂ ਨਾ ਆਵਾਂ, ਆਹ ਹੁਣ ਕਿੰਨਾ ਸਾਬਣ ਸੋਡਾ ਨੇ ਖਰਾਬ ਕੀਤਾ, ਨਾ ਲੀੜੇ ਚੱਜ ਨਾਲ ਧੋਤੇ ਨਾ ਲੈਣ ਨਾ ਦੇਣ। ਹੁਣ ਮੈਨੂੰ ਬਲਜੀਤ ਨੂੰ ਕਹਿਣਾ ਪੈਣਾ, ਉਹ ਕੰਮ ਤੇ ਨੀ ਏਦਾਂ ਦੇ ਕਰਦੀ, ਏਦਾਂ ਐਂ ਸਾਫ਼ ਲੀੜੇ ਸਫਾਈ ਦੇ ਲੀੜੇ ਧੋਂਦੀ ਆ, ਜਿੱਥੇ ਦਾਗ ਪਏ ਹੁਣ ਬੁਰਸ਼ ਮਾਰਦੀ ਆ ਸਾਬਣ ਲਾ ਕੇ। ਇਹਨੇ ਕੁਛ ਨੀ ਮਸ਼ੀਨ 'ਚ ਹਲਕ ਝੁਲਕ ਕਰਕੇ ਸੁੱਕਣੇ ਪਾਤੇ।
ਉਹੀ ਮੈਂ ਮੰਮੀ ਕਹਿਣ ਲੱਗਾ ਸੀ ਵੀ ਉਹਨੇ ਵਿਚਾਰੀ ਨੇ ਮਸ਼ੀਨ 'ਚ ਧੋਤੇ ਹੋਣੇ ਆ, ਉਹਨੇ ਹੱਥ ਨਾਲ ਨਹੀਂ ਧੋਤੇ ਹੋਣੇ। ਉਹ ਮਸ਼ੀਨ ਆਪਣੀ ਇਹੋ ਜਿਹੀ ਆ, ਕੱਪੜੇ ਨਿਖੇਰਦੀ ਨਹੀਂ ਆ।
ਤੇ ਉਹਦੇ ਹੱਥ ਟੁੱਟੇ ਸੀ ਕਾਕਾ, ਫੇਰ ਤੂੰ ਕਹਿਣਾ ਕਹਿੰਦੀ ਆ ਹੱਥਾਂ ਨੂੰ ਕਿਹੜੀ ਗੋਲੀ ਵੱਜੀ ਸੀ, ਕੱਢਦੀ ਕੱਪੜੇ ਵੇਖਦੀ, ਜਦੋਂ ਉਹਨਾਂ ਨੂੰ ਹੰਘਾਲਿਆ ਸੀ ਉਹ ਵੇਖਦੀ ਤੇ ਸਹੀ ਨਾ ਵੀ ਕਿਹੜੇ ਤੋਂ ਦਾਗ ਲੱਥੇ ਕਿਹੜੇ ਤੋਂ ਨਹੀਂ। ਮੈਨੂੰ ਤਾਂ ਲੱਗਦੀ ਆ ਤੁਹਾਡੀਆਂ ਕਾਲਰਾਂ ਕੂਲਰਾਂ ਕੱਪ ਵੀ ਓਦਾਂ ਹੀ ਗੰਦੇ ਹੋਣੇ, ਚੁੱਕ ਕੇ ਵਲੇਟ ਕੇ ਅੰਦਰ ਲੈ ਗਈ ਵੀ ਚੱਲ ਮੈਂ ਏਦਾਂ ਦੱਬੂ ਘੁਸਰੂ ਰੱਖ ਦਿੰਨੀ ਆ।
ਚੱਲ ਮੰਮੀ ਗੁੱਸੇ 'ਚ ਨਾ ਆ, ਕੋਈ ਗੱਲ ਨਹੀਂ ਆ, ਹਾਲੇ ਨਵੀਂ ਸਮੀ ਆ, ਉਹਨੂੰ ਨਹੀਂ ਪਤਾ ਲੱਗਦਾ ਹਾਲੇ, ਕੋਈ ਨਹੀਂ ਮੈਂ ਸਮਝਾ ਦੂੰਗਾ ਉਹਨੂੰ।
ਤੇ ਮਾਂ ਨੇ ਇੰਨਾ ਚੱਜ ਵੀ ਨੀ ਦਿੱਤਾ ਉਹਨੂੰ, ਹੈਂ ਉਹ ਨਿਆਣੀ ਤਾਂ ਹੈ ਹੀ ਨੀ ਗੀ।
ਤੇ ਥੋੜਾ ਤੁਸੀਂ ਮੰਮੀ ਆਪਣੋ ਆਪਣੇ ਘਰ ਦਾ ਹਿਸਾਬ ਕਿਤਾਬ ਹੁੰਦਾ, ਉਹਨੂੰ ਉੱਥੇ ਨਹੀਂ ਪਤਾ ਹੋਊਗਾ, ਉਹਨਾਂ ਦੀ ਮਸ਼ੀਨ ਵਧੀਆ ਚੱਲਦੀ, ਉਹ ਆਪਣੀ ਮਸ਼ੀਨ ਮਾੜੀ ਆ ਤਾਂ।
ਆਹੋ ਉਹ ਤਾਂ ਅੱਗੇ ਮਸ਼ੀਨਾਂ ਤੇ ਲੱਗੀ ਆਈ ਆ, ਮੈਨੂੰ ਤਾਂ ਲੱਗਦੀ ਹੱਥਾਂ ਨਾਲ ਨੀ ਉਹ ਕੋਈ ਕੰਮ ਕਰ ਸਕਦੀ।
ਚੱਲ ਤੂੰ ਗੁੱਸੇ 'ਚ ਨਾ, ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦੂੰਗਾ ਜਾ ਕੇ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਓ। ਗੁਰਮੀਤ ਕੀ ਕਰਨੀ ਆ?
ਹਾਂਜੀ, ਬਸ ਕੁਛ ਨੀ, ਕੱਪੜੇ ਪ੍ਰੈਸ ਕਰਨ ਡਈ ਸੀ।
ਉਰੇ ਆ ਗੱਲ ਸੁਣ ਇੱਥੇ ਆਣ ਕੇ ਮੇਰੀ।
ਦੱਸੋ।
ਯਾਰ ਤੈਨੂੰ ਪਤਾ ਤੇ ਹੈਗਾ ਵਾ ਵੀ ਸਾਡੇ ਘਰ ਦਾ ਹਿਸਾਬ ਕਿਤਾਬ ਹੋਰ ਤਰੀਕੇ ਦਾ, ਮੰਮੀ ਜਿਹੜੀ ਆ ਉਹ ਸਫਾਈ ਵਾਲੀਆਂ ਚੀਜ਼ਾਂ ਪਸੰਦ ਕਰਦੀ ਆ, ਤੇ ਤੂੰ ਕੱਪੜੇ ਧੋਤੇ ਸੀ ਤੇ ਸਵਾਦ ਨਾਲ ਧੋ ਲੈਣੇ ਸੀ ਥੋੜੇ ਜਿਹੇ।
ਮੈਨੂੰ ਨਾ ਨਹੀਂ ਪਤਾ, ਮੈਨੂੰ ਇੰਨਾ ਨਹੀਂ ਪਤਾ ਮੰਮੀ ਇੰਨੀਆਂ ਨੁਕਸਬੀਨੀਆਂ ਜਿਹੀਆਂ ਕਰਦੇ ਨੇ। ਉਸ ਤਰ੍ਹਾਂ ਕੱਪੜੇ ਤੇ ਮੈਂ ਉੱਥੇ ਵੀ ਮਸ਼ੀਨ 'ਚ ਧੋਨੀ ਸੀ। ਚਲੋ ਤੁਹਾਡੀ ਮਸ਼ੀਨ ਕਿਸੇ ਵੇਲੇ ਨਾ ਬੈਲਟ ਢਿੱਲੀ ਹੋਵੇ ਤੇ ਘੱਟ ਚੱਲਦੀ ਆ, ਉਹਨੇ ਨਹੀਂ ਨਖੇਰੇ ਹੋਣੇ, ਤੇ ਅੱਗੇ ਤੋਂ ਮੈਂ ਧਿਆਨ ਰੱਖ ਲੂੰਗੀ।
ਆਹੋ ਤੈਨੂੰ ਮੈਂ ਥੋੜਾ ਤੈਨੂੰ ਤਾਂ ਦੱਸਣਾ ਆ, ਪਤਾ ਕੀ ਗੱਲ ਆ, ਮੰਮੀ ਜਿਹੜੇ ਆ ਨਾ ਇਹ ਕੰਮ ਪਰਫੈਕਟ ਚਾਹੁੰਦੇ ਆ, ਕੋਈ ਵੀ ਕੰਮ ਉਹਨਾਂ ਨੂੰ ਮਾੜਾ ਚੰਗਾ ਉੱਤੇ ਦੇਖ ਜੇ ਉਹਨਾਂ ਨੂੰ ਉਸੇ ਵੇਲੇ ਟੋਕ ਦੇਣਾ, ਉਹ ਭਾਬੀ ਦੀ ਵੀ ਵੱਟ ਕੱਢ ਦਿੰਦੇ ਪੂਰੀ ਤਰ੍ਹਾਂ।
ਕੋਈ ਨਹੀਂ, ਮੈਂ ਆਪਣੀ ਗਲਤੀ ਨੂੰ ਗਲਤੀ ਮੰਨਣ ਡਈ ਆ, ਪਰ ਮੰਮਾ ਨੂੰ ਵੀ ਥੋੜਾ ਜਿਹਾ ਕਰਨਾ ਚਾਹੀਦਾ ਨਾ ਕਿ ਮੈਨੂੰ ਨਹੀਂ ਅਜੇ ਘਰ ਦਾ ਭੇਤ ਪੂਰਾ ਆਉਣ ਡਿਆ। ਤੁਸੀਂ ਆਪ ਸਿਆਣੇ ਹੋ, ਹੌਲੀ ਹੌਲੀ ਫਿਰ ਹੋ ਹੀ ਜਾਂਦਾ ਹੁੰਦਾ।
ਤੇ ਹੁਣ ਕੱਪੜੇ ਪ੍ਰੈਸ ਕਰਨੇ ਸੀ?
ਹਾਂਜੀ।
ਤੇ ਚੱਲ ਕਰ ਲੈ, ਪ੍ਰੈਸ ਚੱਲਦੀ ਨਹੀਂ ਛੱਡ ਆਈ ਕਿਤੇ ਹੋਰ ਮੰਮੀ ਕਵੇ ਪ੍ਰੈਸ ਚੱਲਦੀ ਛੱਡਤੀ ਆ।
ਨਹੀਂ ਨਹੀਂ, ਮੈਂ ਉਦੋਂ ਹੀ ਸੁੱਚ ਬੰਦ ਕਰਤਾ ਸੀ।
ਮੈਂ ਰੋਟੀ ਵੱਲੋਂ ਕਹਿਣਾ ਸੀ ਤੈਨੂੰ।
ਕੋਈ ਨਹੀਂ, ਰੋਟੀ ਮੈਂ ਲਿਆ ਦਿੰਨੀ ਆ, ਤੁਸੀਂ ਬੈਠੋ।
ਚੱਲ ਤੂੰ ਏਦਾਂ ਕਰ, ਤੂੰ ਕੱਪੜੇ ਪ੍ਰੈਸ ਕਰ ਲੈ, ਕੋਈ ਗੱਲ ਨਹੀਂ ਆ, ਕਰਨੇ ਕਰ ਲੈ ਤੂੰ, ਕੋਈ ਗੱਲ ਨਹੀਂ, ਮੈਂ ਭਾਬੀ ਨੂੰ ਕਹਿ ਦੇਣਾ ਰੋਟੀ ਫੜਾ ਦੇ ਮੈਨੂੰ, ਕੋਈ ਗੱਲ ਨਹੀਂ।
ਹਾਂਜੀ। ਚਲੋ ਵੇਖ ਲਓ, ਨਹੀਂ ਤੇ ਮੈਂ ਤੇ ਕਹਿਣ ਡਈ ਮੈਂ ਲਿਆ ਦਿੰਨੀ ਰੋਟੀ ਤੁਹਾਨੂੰ।
ਆਹੋ ਨਹੀਂ ਚੱਲ ਤੂੰ ਕਰ ਲੈ, ਕੋਈ ਨਹੀਂ, ਪ੍ਰੈਸ ਕਰ ਲੈ, ਮੈਂ ਭਾਬੀ ਕੋਲ ਰੋਟੀ ਫੜ ਲੈਣਾ, ਕੋਈ ਗੱਲ ਨਹੀਂ।
ਵੇਖ ਲਓ, ਕਿਚਨ 'ਚ ਹੀ ਹੋਣੇ ਫਿਰ।
ਆਹੋ ਕੋਈ ਗੱਲ ਨਹੀਂ। ਮੈਂ ਭਾਬੀ ਕੀ ਕਰਨਾ ਹੈ?
ਕੁਛ ਨੀ।
ਕੀ ਬਣਿਆ ਵਾ?
ਇੱਕ ਸਾਗ ਵਾ, ਇੱਕ ਪਨੀਰ ਵਾ।
ਤੇ ਰੋਟੀ ਫੜਾ ਦੋ ਮੈਨੂੰ ਫਿਰ।
ਵੇ ਭਰਾਵਾ, ਮੈਂ ਤਾਂ ਤੈਨੂੰ ਇੰਨੀ ਗੱਲ ਵੀ ਨਹੀਂ ਕਹਿ ਸਕਦੀ ਵੀ ਤੇਰੇ ਘਰ ਦੀ ਦੇ ਹੱਥਾਂ ਦੀ ਮਹਿੰਦੀ ਲੱਥ ਗਈ ਆ। ਉਹਨਾਂ ਨੇ ਤੇ ਲਾ ਕੇ ਹੀ ਨਹੀਂ ਘੱਲੀ। ਉਹਨੂੰ ਕਿਹਾ ਤੈਨੂੰ ਰੋਟੀ ਫੜਾ ਦੇ, ਇੰਨਾ ਵੀ ਨਹੀਂ ਕੰਮ ਕਰ ਸਕਦੀ।
ਉਹ ਭਾਬੀ ਉਹ ਕੰਮ ਕਰਨ ਡਈ ਸੀ, ਕੱਪੜੇ ਪ੍ਰੈਸ ਕਰਨ ਡਈ ਸੀ, ਤੇ ਉਹ ਮੈਨੂੰ ਕਹਿਣ ਡਈ ਵੀ ਮੈਂ ਰੋਟੀ ਫੜਾ ਦੇਣੀ, ਚੱਲ ਤੈਨੂੰ ਕੋਈ ਗੱਲ ਨਹੀਂ ਆ। ਤੇ ਮੈਂ ਉਹਨੂੰ ਕਿਹਾ ਚੱਲ ਕੋਈ ਗੱਲ ਨਹੀਂ, ਰਹਿਣ ਦੇ।
ਹਾਂ ਹਾਂ, ਤੂੰ ਹੀ ਕਹਿਤਾ ਹੋਣਾ। ਨਾ ਨਾ, ਤੂੰ ਰੈਸਟ ਕਰ, ਕੱਪੜੇ ਧੋ ਧੋ ਥੱਕ ਗਈ ਹੋਣੀ ਆ, ਕੱਪੜੇ ਨਖੇੜੇ ਜੋ ਬੜੇ ਆ ਨੇ।
ਉਹ ਕੱਪੜੇ ਭਾਬੀ ਨਖੇਰਨ ਵਾਲੀ ਅੱਗੇ ਬਥੇਰੀ ਗੱਲ ਚੱਲਣ ਡਈ ਆ ਉੱਥੇ, ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ ਆ, ਤੁਸੀਂ ਰੋਟੀ ਫੜਾਉਣੀ ਮੈਨੂੰ ਫੜਾ ਦਿਓ।
ਫੜਾ ਦਿੰਨੀ ਆ, ਜਾ। ਇਹਨਾਂ ਦਾ ਇਹੋ ਕੰਮ ਰਹਿੰਦਾ ਵਾ, ਕੰਮ ਤੇ ਉੱਥੇ ਦਾ ਉੱਥੇ ਰਹਿ ਗਿਆ। ਕੀ ਫਾਇਦਾ ਹੋਇਆ ਵਿਆਹ ਕੇ ਲਿਆਂਦੀ ਦਾ? ਚੇਚਾ ਇੰਨਾ ਰੋਲਾ ਰੱਪਾ ਪਾ ਕੇ ਤਲਾਕਸ਼ੁਦਾ ਵਿਆਹ ਕੇ ਲਿਆਂਦੀ, ਰੋਟੀਆਂ ਫਿਰ ਭਾਬੀ ਦੇ ਹੱਥਾਂ ਦੀਆਂ ਚਾਹੀਦੀਆਂ।
ਹਾਏ ਵੇਖਾਂ ਉਹ ਲੀੜੇ ਪ੍ਰੈਸ ਕਰ ਲੱਗ ਪਈ ਕਿਤੇ, ਉਹ ਨਾ ਗੰਦੇ ਧੋ ਉਹ ਜੋੜ ਜੋੜ ਕੇ ਤੇ ਅਲਮਾਰੀਆਂ 'ਚ ਤਿਆਂ ਲਾ ਕੇ ਰੱਖ ਦੇ। ਬਲਜੀਤ ਨੂੰ ਕਵਾਂ ਹੁਣ ਚੰਗੀ ਤਰ੍ਹਾਂ ਧੋ, ਵੇਖਾਂ ਸਹੀ ਕਰਨ ਕੀ ਡਈਆਂ ਇਹ ਅੰਦਰ। ਨੀ ਕੀ ਕਰਨ ਡਈ ਆ?
ਮੰਮੀ ਜੀ, ਕੱਪੜੇ ਪ੍ਰੈਸ ਕਰਨ ਡਈ ਆ।
ਹਾਏ ਹਾਏ, ਕੱਪੜੇ ਗੰਦੇ ਹੀ ਪ੍ਰੈਸ ਕਰੀ ਜਾਣ ਡਈ ਆ?
ਨਹੀਂ ਮੰਮੀ।
ਆਹ ਤੇ ਵੇਖ, ਆ ਮੇਰੇ ਜੇ ਸੂਟ ਦੇ ਵਿੱਚੋਂ ਇੰਨੀ ਗਾਰ ਨਿਕਲੀ ਤੇ ਇਹਨਾਂ ਚੋਂ ਘੱਟ ਨਿਕਲੀ ਹੋਊਗੀ ਹੈ? ਆ ਵੇਖ, ਓਦਾਂ ਹੀ ਤਿਆਂ ਲਾ ਲਾ ਕੇ ਗੰਦੇ ਰੱਖੀ ਜਾਣ ਡਈ ਆ।
ਮੰਮੀ ਜੀ ਰਹਿ ਮੰਮੀ ਜੀ, ਇੱਕ ਵਾਰੀ ਪਾ ਕੇ ਤੇ ਫਿਰ ਧੋ ਲਾਂਗੇ, ਇੱਕੋ ਇੱਕ ਵਾਰੀ ਪਾ ਲਾਂਗੇ। ਇੰਨੀ ਮਿਹਨਤ ਲਾਈ, ਪ੍ਰੈਸ ਕੀਤੇ ਆ ਸਾਰੇ।
ਤੇ ਕੁੜੇ ਸ਼ਦਾਈਆਂ ਹੀ ਗੰਦੇ ਲੀੜੇ ਪਾ ਲਈਏ ਹੈਂ? ਤੇਰੇ ਘਰ ਰਿਵਾਜ ਹੋਊਗਾ ਗੰਦੇ ਪਾਉਣ ਦਾ, ਮੇਰੇ ਘਰ ਨੀ ਰਿਵਾਜ ਹੈਗਾ ਗੰਦੇ ਲੀੜੇ ਪਾਉਣ ਦਾ।
ਮੰਮੀ ਜੀ, ਕਿਤੇ ਦਾਗ ਰਹਿ ਗਿਆ ਹੋਊਗਾ।
ਅੱਛਾ, ਕਿਤੇ ਰਾਹ ਰਹਿ ਗਿਆ ਹੋਊਗਾ। ਅੱਜ ਤੂੰ ਇਹ ਦਾਗ ਨੀ ਕੱਢੇ, ਕੱਲ ਨੂੰ ਹੋਰ ਇੰਨੇ ਰਹਿ ਗਏ, ਆਪੇ ਲੀੜਿਆਂ ਦੀ ਜੜ ਵੱਢੀ ਗਈ।
ਮੰਮੀ, ਕਿੰਨੀ ਮਿਹਨਤ ਲੱਗੀ, ਮੈਨੂੰ ਘੰਟਾ ਹੋ ਗਿਆ ਪ੍ਰੈਸ ਕਰਦਿਆਂ ਨੂੰ।
ਅੱਛਾ, ਤੇ ਤੂੰ ਧੋਂਦੀ ਜੇ ਸਵਾਦ ਨਾਲ ਤੇ ਪ੍ਰੈਸ ਕੀਤੇ ਵੀ ਚੰਗੇ ਲੱਗਦੇ। ਜੇ ਤੂੰ ਧੋਤੇ ਨੀ ਸਵਾਦ ਨਾਲ, ਪ੍ਰੈਸ ਕਰਨ ਦਾ ਕੀ ਫਾਇਦਾ ਵਾ? ਮੈਂ ਬਲਜੀਤ ਨੂੰ ਕਹਿੰਦੀ ਆ ਚੱਜ ਨਾਲ ਧੋ। ਨੀ ਬਲਜੀਤ।
ਹਾਂਜੀ ਮੰਮੀ।
ਆ ਲੀੜੇ ਚੁੱਕ ਧੋ, ਆ ਵੇਖ ਲੈ ਨੇ ਚੱਜ ਨਾਲ ਧੋਤੇ ਨੀ ਉਹ, ਅੱਧ ਵੇਲੇ ਕੰਮ ਕਰਦੀ ਓਏ।
ਮੰਮੀ, ਮੇਰਾ ਤੇ ਰਸੋਈ 'ਚ ਆਹਰਾਂ ਦਾ ਕੰਮ ਪਿਆ ਵਾ, ਭਾਂਡੇ ਮਾਂਜਣ ਵਾਲੇ ਪਏ ਆ, ਨਾਲੇ ਇੱਕ ਵਾਰੀ ਤੇ ਧੁੱਪੇ ਆ, ਪਾ ਲੈਨੇ ਆ, ਕੋਈ ਗੱਲ ਨੀ, ਫੇਰ ਧੁੱਪ ਜਾਣਗੇ।
ਲੈ ਤੇਰੀ ਵੀ ਉਹ ਗੱਲ ਵਾ, ਓਦਾਂ ਹੀ ਪਾ ਲੈਨੇ, ਦੱਸ ਗੰਦੇ ਹੀ ਪਾ ਲੈਨੇ।
ਜੇ ਮੈਂ ਹੁਣ ਲੀੜੇ ਧੋਣ ਚੱਲ ਗਈ ਤੇ ਫਿਰ ਮੇਰੇ ਭਾਂਡੇ ਪਏ ਰਹਿ ਜਾਣੇ ਆ।
ਕੋਈ ਗੱਲ ਨੀ, ਤੂੰ ਲੀੜੇ ਧੋ ਕੇ ਤੇ ਲੈ ਜਾ ਧੋ, ਚੱਲ ਨੀ ਤੂੰ ਭਾਂਡੇ ਮਾਂਜ। ਤੇ ਝੂਠ ਨਾ ਵਿੱਚ ਹੁਣ ਛੱਡੀ। ਤੈਨੂੰ ਮੈਂ ਕਹਿ ਤਾ ਇੱਕ ਵਾਰੀ, ਤੇਰੇ ਕੰਨਾਂ ਚੋਂ ਗੱਲ ਕੱਢ ਦਿੱਤੀ ਓ ਵੀ ਝੂਠੇ ਹੀ ਭਾਂਡੇ ਧੋ ਧੋ ਕੇ ਏਦਾਂ ਹੀ ਰੱਖੀ ਜਾਵੇਂ।
ਆ ਲੈ ਫਿਰ। ਕੀ ਗੱਲ ਹੋ ਗਈ ਹੈ? ਬੜੀ ਢਿੱਲੀ ਜੀ ਹੈ।
ਹੋਣਾ ਕੀ ਆ?
ਮੰਮੀ ਨੇ ਫੇਰ ਕੋ ਕਹਿਤਾ ਵਾ?
ਮੰਮੀ ਕੀ ਗੱਲ ਮੈਨੂੰ ਨਹੀਂ ਆਂਦੇ, ਤੁਹਾਨੂੰ ਪਤਾ ਨਾ ਕਿ ਮੈਂ ਤੇ ਪਿੱਛੋਂ ਹੀ ਕਿੰਨੀ ਦੁਖੀ ਆਈ ਆ। ਮੈਂ ਭਾਬੀ ਦੇ ਹੱਥੋਂ ਹੀ ਸੜੀ ਪਈ ਸੀ। ਭਾਬੀ ਮੇਰੀ ਕਿੱਦਾਂ ਕਰਦੇ ਸੀ, ਹਾਲੇ ਤੁਸੀਂ ਆਪਣੇ ਅੱਖੀਂ ਵੀ ਵੇਖਿਆ ਸੀ ਭਾਬੀ ਕਿੱਦਾਂ ਬੋਲਦੇ ਸੀ।
ਤੇ ਹੁਣ ਮੰਮੀ ਨੇ ਕੀ ਕਹਿਤਾ ਤੈਨੂੰ? ਮੈਂ ਤੇ ਕਿਹਾ ਸੀ, ਹੁਣ ਕੱਪੜਿਆਂ ਵੱਲੋਂ ਕਿਹਾ ਸੀ, ਥੋੜਾ ਬਹੁਤਾ ਗੱਲ ਕੀਤੀ ਮੰਮੀ ਨੂੰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਫੇਰ ਕੀ ਆ।
ਜੇ ਤੁਸੀਂ ਨਾ ਤੁਹਾਨੂੰ ਕੁਆਰੀ ਕੁੜੀ ਲੱਭ ਹੀ ਜਾਣੀ, ਤੁਸੀਂ ਵਿਆਹ ਕੁਆਰੀ ਕੁੜੀ ਨਾਲ ਕਰਾ ਲੈਂਦੇ। ਦੱਸੋ ਭਲਾ ਮੇਰੇ 'ਚ ਕੀ ਐਸਾ ਤੁਹਾਨੂੰ ਦਿਖਿਆ ਸੀ ਜਿਹੜਾ ਤੁਸੀਂ ਮੇਰੇ ਪਿੱਛੇ ਪਏ ਸੀ? ਕਿੰਨਾ ਮੈਂ ਤੁਹਾਨੂੰ ਮਨਾ ਕੀਤਾ ਸੀ ਕਿ ਮੈਂ ਵਿਆਹ ਨਹੀਂ ਕਰਾ ਸਕਦੀ, ਮੈਂ ਵਿਆਹ ਨਹੀਂ ਕਰਾ ਸਕਦੀ। ਮੈਂ ਇਹੋ ਹੀ ਤਾਨੇ ਲੈਣੇ ਸੀ ਇਹਨਾਂ ਕੋਲੋਂ।
ਤੇ ਵਿਆਹ ਮੈਂ ਆਪਣੀ ਮਰਜ਼ੀ ਨਾਲ ਕਰਾਇਆ, ਉਹਨਾਂ ਨੂੰ ਤਾਨੇ ਲੈਣਾ ਮਤਲਬ ਕੀ ਹੈਗਾ ਦੱਸ?
ਮਤਲਬ ਹੈ ਨਹੀਂ, ਮੰਮੀ ਨੇ ਤੇ ਮੇਰਾ ਜੀਣਾ ਮੁਸ਼ਕਲ ਕੀਤਾ ਵਾ। ਮੇਰੀ ਇੱਕ ਗੱਲ ਜੇ ਮੰਨਦੇ ਹੋ ਨਾ, ਮੈਨੂੰ ਭਾਵੇਂ ਇੱਕ ਹੀ ਕਮਰਾ ਲੈ ਦਿਓ ਕਿਰਾਏ ਤੇ, ਮੈਂ ਉਸੇ 'ਚ ਹੀ ਰੋਟੀ ਪਕਾ ਲਊਂ, ਖਾ ਲਊਂ ਤੇ ਉਸੇ 'ਚ ਹੀ ਮੈਂ ਸੌਂ ਜਾਊਂਗੀ।
ਹੈ ਤੇਰਾ ਦਿਮਾਗ ਖਰਾਬ ਆ? ਉਹ ਸੱਸਾਂ ਇਹ ਘਰ ਘਰ ਦੀ ਕਹਾਣੀ ਆ, ਸੱਸਾਂ ਇਦਾਂ ਹੀ ਕਰਦੀਆਂ ਹੁੰਦੀਆਂ ਵਾ।
ਮੈਂ
ਇੱਥੇ ਨਜਿੱਠਣਾ ਪੈਂਦਾ, ਘਰ ਦੇ ਵਿੱਚ ਹੀ ਰਹਿਣਾ ਪੈਂਦਾ। ਇਹ ਥੋੜਾ ਤਰੀਕਾ ਹੈਗਾ ਵੀ ਤੈਨੂੰ ਮੈਂ ਕਮਰਾ ਕਿਰਾਏ ਤੇ ਲਿਆ ਤਾਂ ਤੂੰ ਕਮਰੇ ਤੁਰ ਪੈਂਦਾ ਬਾਦਾ।
ਮੈਂ ਮੰਮੀ ਨਾਲ ਤੇ ਤੁਹਾਡੀ ਭਾਬੀ ਨਾਲ ਨਹੀਂ ਕੱਟ ਸਕਦੀ, ਮੈਂ ਹਾਰ ਚੁੱਕੀ ਇਹਨਾਂ ਗੱਲਾਂ ਤੋਂ।
ਤੇਰਾ ਦਿਮਾਗ ਖਰਾਬ ਆ। ਆ ਏਡਾ ਤਗੜਾ ਘਰ ਬਾਹਰ ਛੱਡ ਕੇ ਤੇ ਦੱਸ ਭਲਾ ਉਹਦੇ ਕਿਰਾਏ ਤੇ ਗੁਜ਼ਾਰਾ ਹੋ ਜਾਊਗਾ ਆਪਣਾ? ਅੱਠ ਹਜ਼ਾਰ ਤੇਰੀ ਮੇਰੀ ਤਨਖਾਹ ਆ, ਮੇਰੀ ਸਾਰੀ ਤਨਖਾਹ, ਤੇ ਅੱਠ ਹਜ਼ਾਰ ਤਨਖਾਹ ਦੇ ਨਾਲ ਗੁਜ਼ਾਰਾ ਹੋ ਜਾਊ? ਦੱਸ ਮੈਨੂੰ ਪਹਿਲਾਂ। ਪੰਜ ਹਜ਼ਾਰ ਕਮਰੇ ਦਾ ਕਿਰਾਇਆ ਦਊਂ ਤੇ ਬਾਕੀ ਤਿੰਨ ਹਜ਼ਾਰ ਨਾਲ ਸੌਦਾ ਪਤਾ ਕਿੱਥੋਂ ਪਾਉਣਾ? ਦੱਸ ਮੈਨੂੰ, ਕਿੱਦਾਂ ਗੁਜ਼ਾਰਾ ਕਰ ਲੇਂਗੀ ਤੂੰ?
ਮੈਂ ਵੀ ਤੇ ਉੱਥੇ ਕੰਮ ਕਰਦੀ ਸੀ, ਮੈਂ ਵੀ ਤੁਹਾਡੇ ਨਾਲ ਕੰਮ ਕਰ ਲਿਆ ਕਰੂੰਗੀ।
ਤੇ ਕਿੰਨਾ ਕੁ ਗੁਜ਼ਾਰਾ ਚੱਲ ਜੂਗਾ ਤੇਰੇ ਨਾਲ ਕੰਮ ਕੀਤਿਆਂ ਵੀ? ਤੂੰ ਹੁਣ ਕੰਮ ਕਰੇਂਗੀ ਦੱਸ ਮੈਨੂੰ, ਬਾਹਰ ਜਾਏਂਗੀ? ਦੱਸ ਮੈਨੂੰ ਪਹਿਲਾਂ, ਮੇਰੇ ਹੁੰਦਿਆਂ ਬਾਹਰ ਕੰਮ ਕਰੇਂਗੀ ਜਾ ਕੇ? ਮੇਰੀ ਗੱਲ ਸੁਣ, ਹਾਂ ਗੱਲ ਮੇਰੇ ਸਾਹਮਣੇ ਕਰਤੀ ਆ, ਮੰਮੀ ਸਾਹਮਣੇ ਨਾ ਕਰੀ। ਅੱਗੇ ਮੰਮੀ ਤੋਂ ਬਵਾਰਾ ਹੋ ਕੇ ਮੈਂ ਵਿਆਹ ਕਰਾਇਆ, ਮੰਮੀ ਅੱਗੇ ਮੇਰੇ ਤੇ ਬੜੀ ਔਖੀ ਆ, ਤੇ ਤੂੰ ਆਹ ਗੱਲ ਕਰਤੀ ਤੇ ਮੰਮੀ ਹੋਰ ਔਖੀ ਹੋਣਾ ਈ ਓ।
ਲੱਗ ਗਈ ਆ ਮੈਨੂੰ ਸਮਝ। ਮੈਂ ਵਿਆਹ ਤੋਂ ਪਹਿਲਾਂ ਪਹਿਲਾਂ ਹੀ ਤੁਹਾਡੀ ਪਸੰਦ ਸੀ ਬਸ, ਵਿਆਹ ਤੋਂ ਬਾਅਦ 'ਚ ਮੈਂ ਕੁਝ ਮਾਇਨੇ ਨਹੀਂ ਰੱਖਦੀ ਤੁਹਾਡੇ ਵਾਸਤੇ। ਤੁਸੀਂ ਵੀ ਰੰਗ ਬਦਲਣੇ ਸ਼ੁਰੂ ਕਰਤੇ। ਜੇ ਮੰਮੀ ਡੈ ਮੰਮੀ ਤੇ ਭਾਬੀ ਮੈਨੂੰ ਡਾਂਟਦੇ ਸੀਗੇ, ਤੁਸੀਂ ਵੀ ਉਹ ਕੰਮ ਕਰਨਾ ਸ਼ੁਰੂ ਕਰਤਾ।
ਉਹ ਮੇਰੀ ਗੱਲ ਸੁਣ ਕਮਲੀਏ, ਆਪਣੇ ਦਿਮਾਗ 'ਚ ਬਿਠਾ। ਆ ਜਿਹੜੀ ਪੰਜ ਕਿੱਲੇ ਜ਼ਮੀਨ ਮੈਨੂੰ ਆਉਂਦੀ ਆ, ਪੰਜਾਂ ਕਿੱਲਿਆਂ 'ਚ ਮੁੜ ਕੇ ਫਿਰ ਕਿੰਨੀ ਕਿੱਥੇ ਹੱਥ ਰਹਿਣੀ ਆ? ਕੋ ਰਹਿਣਾ ਮੇਰੇ ਪੱਲੇ? ਦੱਸ ਮੈਨੂੰ ਪਹਿਲਾਂ। ਐਡਾ ਤਗੜਾ ਕਾਰੋਬਾਰ, ਘਰ ਵਾ ਸਾਰਾ, ਪੰਜ ਕਿੱਲੇ ਜ਼ਮੀਨ ਆਉਂਦੀ ਆ, ਇਹ ਸਾਰੀ ਵੀਰ ਨੂੰ ਛੱਡ ਕੇ ਚੱਲ ਜਾ? ਦੱਸ ਮੈਨੂੰ ਪਹਿਲਾਂ। ਤੇਰਾ ਦਿਮਾਗ ਹਿੱਲਿਆ ਪਤਾ ਨਹੀਂ ਮੈਨੂੰ ਲੱਗਦਾ, ਤੂੰ ਸਮਝਦੀ ਨਹੀਂ ਉਹ ਗੱਲ ਨੂੰ। ਥੋੜਾ ਜਿਹਾ ਡੂੰਘੇ ਦਿਮਾਗ ਨਾਲ ਸੋਚ, ਤੇ ਨਾਲੇ ਜੇ ਆਪਣੇ ਮਤਲਬ ਵਾਸਤੇ ਲਿਫਣਾ ਪਏ ਤੇ ਕੋਈ ਫਰਕ ਨਹੀਂ ਪੈਂਦਾ, ਲਿਫ ਜਾਈਦਾ ਹੁੰਦਾ। ਮੰਮੀ ਦਾ ਕੀ ਆ? ਮੰਮੀ ਤੇ ਵਿਚਾਰੀ ਚੱਲ ਉਹ ਤੇ ਦੋ ਰੋਟੀਆਂ ਦੀ ਵੰਜਾਰੀ ਆ, ਤੇਰੇ ਕੋ ਖਾ ਲੀਆਂ ਜਾਂ ਉਹਦੇ ਕੋ ਖਾ ਲੀਆਂ। ਸਕੋ ਮੰਮੀ ਦੇ ਨਾਲ ਤੂੰ ਲੱਗ ਕੇ ਖਾ ਸਕੋ, ਜ਼ਿਆਦਾ ਪਿਆਰ ਦੇ ਨਾਲ ਰਹੇ ਨਾ। ਜੇ ਝਿੜਕਦੀ ਵੀ ਤੇ ਗੁੱਸਾ ਨਾ ਕਰਿਆ ਕਰ ਉਸ ਗੱਲ ਦਾ। ਹੌਲੀ ਜਿਹੀ ਨਾ ਗੱਲ ਸਮਝੀ ਦੀ ਹੁੰਦੀ ਆ ਇਹ ਗੱਲ ਨੂੰ, ਦਿਮਾਗ 'ਚ ਬਿਠਾ ਆਪਣੇ ਦਿਮਾਗ 'ਚ ਗੱਲ।
ਮੈਂ ਤੇ ਤੁਹਾਨੂੰ ਪਤਾ ਐਡਜਸਟ ਕਰ ਲੂੰਗੀ, ਚਲੋ ਮੈਂ ਸਮਝਦੀ ਤੁਹਾਡੀ ਗੱਲ ਨੂੰ, ਪਰ ਤੁਸੀਂ ਵੀ ਤੇ ਸੋਚੋ ਨਾ ਕਿ ਇਹਨਾਂ ਗੱਲਾਂ ਤੋਂ ਮੈਂ ਤੰਗ ਆ ਚੁੱਕੀ ਸੀ। ਮੈਨੂੰ ਤੇ ਨਾ ਹੁਣ ਜਵਾਬ ਦੇਣਾ ਵੀ ਨਹੀਂ ਆਉਂਦਾ ਵੀ ਇਹਨਾਂ ਗੱਲਾਂ ਦਾ ਜਵਾਬ ਮੈਂ ਕੀ ਦੇਵਾਂ ਗਾੜੀ।
ਤੇ ਜਵਾਬ ਤੂੰ ਦੇਣਾ ਹੀ ਨਹੀਂ ਆ। ਮੈਂ ਤੈਨੂੰ ਕਹਿੰਦਾ ਜਿਹੜੀ ਚੀਜ਼ ਨੂੰ ਐਡਜਸਟਮੈਂਟ ਕਰ ਲਾ ਬਸ। ਤੂੰ ਹੁਣ ਚੁੱਪ ਕਰਕੇ ਸ਼ਾਂਤੀ ਨਾਲ ਨਾ ਗੱਲ ਸਮਝਿਆ ਕਰ ਮੇਰੀ ਨੂੰ ਜਿਹੜੀ ਗੱਲ ਹੈਗੀ ਆ। ਜੇ ਆਪਾਂ ਸਾਰਾ ਕੁਝ ਛੱਡ ਕੇ ਕਿਰਾਏ ਤੇ ਰਹਿਣ ਲੱਗ ਪਏ, ਇੱਕ ਤੇ ਆਪਾਂ ਨੂੰ ਤੰਗੀ, ਤੇ ਉੱਤੋਂ ਸਾਰਾ ਕੁਝ ਛੱਡ ਬੈਠ ਕੇ ਤੇ ਆਪਾਂ ਚਲੇ ਗਏ ਤੇ ਵੀਰ ਹੋਣਾਂ ਨੂੰ ਨਜ਼ਾਰੇ ਲੱਗ ਜਾਣੇ ਉਹਨਾਂ ਨੂੰ ਤੇ।
ਚਲੋ ਠੀਕ ਹੈ, ਜਿੱਦਾਂ ਤੁਸੀਂ ਆਂਦੇ।
ਹਾਂ, ਦਿਮਾਗ 'ਚ ਬਿਠਾਈ ਇਹ ਗੱਲ ਮੇਰੀ ਤੋਂ।
ਹਾਂ ਅੱਧਿਆ ਮਨੀ ਵਾਲੀ ਵੀ ਉਹੀ ਗੱਲਾਂ ਕਰਦੇ ਰਹਿੰਦੇ ਨੇ। ਆਉਣ ਵਾਲਾ ਸਮਾਂ ਕਿੰਨੇ ਵੇਖਿਆ? ਇੱਧਰੋਂ ਆਉਂਦੀ ਭਾਬੀ ਗੱਲਾਂ ਕਰ ਜਾਂਦੀ ਉਹਦੀ, ਇੱਧਰੋਂ ਆਉਂਦੀ ਤੇ ਉਹਦੀ ਮਾਂ ਗੱਲਾਂ ਕਰ ਜਾਂਦੀ ਆ। ਦੱਸ ਮੈਂ ਇੱਥੇ ਇਹਨਾਂ ਦੀਆਂ ਗੱਲਾਂ ਸੁਣਨ ਨੂੰ ਹੀ ਰੱਖੀ ਆ। ਮੰਮੀ ਦਾ ਤੇ ਮੈਂ ਤਾਂ ਖਿਆਲ ਰੱਖਾਂ ਨਾ ਜੇ ਮੰਮੀ ਚਾਹਣ ਵੀ ਮੇਰਾ ਖਿਆਲ ਰੱਖੇ। ਮੰਮੀ ਤੇ ਇੱਥੋਂ ਤੱਕ ਚਾਹੁੰਦੇ ਆ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਵੇ, ਤੇ ਅੱਗੋਂ ਆਂਦੇ ਆ ਮੰਮੀ ਦਾ ਧਿਆਨ ਰੱਖਿਆ ਕਰ। ਪੈਲੀ ਬੰਨੇ ਦੇ ਪਿੱਛੇ ਪਏ ਨੇ, ਘਰ ਆ ਪੈਲੀ ਆ। ਮੈਂ ਘਰ ਪੈਲੀ ਨੂੰ ਕੀ ਕਰਾਂ? ਮੇਰੀ ਜ਼ਿੰਦਗੀ 'ਚ ਤਾਂ ਸੁੱਖ ਲਿਖਿਆ ਹੀ ਨਹੀਂ। ਜਦੋਂ ਆਪਣੀ ਜ਼ਿੰਦਗੀ 'ਚ ਸੁੱਖ ਚੈਨ ਹੀ ਨਾ ਹੋਵੇ ਤੇ ਇਹਨਾਂ ਚੀਜ਼ਾਂ ਨੂੰ ਕੀ ਕਰਨਾ ਹੁੰਦਾ ਵਾ, ਪੈਸੇ ਨੂੰ ਕੀ ਕਰਨਾ ਹੁੰਦਾ। ਮੈਨੂੰ ਤੇ ਦੋ ਵਕਤ ਜਿਹੜੀ ਰੋਟੀ ਖਾਣੀ ਉਹ ਵੀ ਭਾਰੂ ਪਈ ਆ ਇੱਥੇ। ਮਾਂ ਮੇਰੀਏ, ਤੂੰ ਹੀ ਮੈਨੂੰ ਸਮਝ ਜਾਂਦੀ ਓ, ਮੇਰੀ ਗੱਲ ਮੰਨ ਜਾਂਦੀ ਓ। ਮੈਂ ਇਹਨਾਂ ਚੱਕਰਾਂ ਦੇ ਵਿੱਚ ਨਾ ਪੈਂਦੀ, ਉੱਥੇ ਮੈਂ ਕਮਾਈ ਜਾਂਦੀ ਤੇ ਖਾਈ ਜਾਂਦੀ। ਭਾਬੀ ਗੱਲਾਂ ਕਰਦੀ ਸੀ ਨਾ, ਉਹਦੀਆਂ ਸੁਣ ਲਿਆ ਕਰਦੀ।
ਮਾਂਜ ਲੈ ਭਾਂਡੇ?
ਹਾਂਜੀ ਮੰਮੀ, ਮਾਂਜ ਲਏ।
ਲਿਆ ਵੇਖ, ਆ ਵੇ ਕਿੱਦਾਂ ਓਦਾਂ ਹੀ ਠੰਡਾ ਲੱਗਾ।